ਲੱਗਦਾ ਇਹ ਝੋਟਾ ਫਿਰ ਪਾਉ ਤੱਕ ਦੁਬਾਰਾ ਜਿਹੜਾ ਹੈਗਾ ਝੋਟਾ ਨੇ ਧੱਕੀ ਪਾਉਣੀ ਹੈ ਵੀਰੇ ਜਿਹੜੇ ਬੰਨੇ ਦੁਨੀਆ ਦੇਖਣ ਸਾਰੀ ਮਸ਼ਹੂਰ ਹੈ ਉਹਨਰ ਤੱਕ ਪਈਉ ਪਈਆ ਮੈਂ ਬੈਕ ਨਹੀਂ ਖੋ ਮੈਨੂੰ ਇਹ ਲੱਗਦਾ ਸੀਗਾ ਕਿ ਜਦਨ ਲਾਲੋ ਸੰਸਕਾਰ ਹੋਇਆ ਸੀਗਾ ਮੈਂ ਪਹਿਲੀ ਵਾਰੀ ਮਤਲਬ ਆਪਣੀ ਜ਼ਿੰਦਗੀ ਦੇ ਵਿੱਚ ਪਹਿਲੀ ਵਾਰੀ ਦੇਖੀ ਵੀ ਐਨੀ ਦੁਨੀਆ ਕਿਸਮ ਦੀ ਰੋਈ ਹੈ ਤਾਂ ਉਸ ਦਿਨ ਫੀਲ ਹੁੰਦਾ ਸੀਗਾ ਵੀ ਉਹ ਬੰਦਾ ਗਿਆ ਹੀ ਨਹੀਂ ਇੱਥੇ ਆਹੋ ਤੇ ਅੱਜ ਆ ਬਹੁਤ ਖੁਸ਼ੀ ਆ ਸਾਰਿਆਂ ਨੂੰ ਖੁਸ਼ੀ ਆ ਤੇ ਨਾਈ ਤਾਂ ਮੈਂ ਕਦੇ ਲਾਈਫ ਦੇ ਵਿੱਚ ਐਨਾ ਕਿਸੇ ਨੂੰ ਕੋਈ ਰੌਂਦਾ ਵੇਖਿਆ ਤੇ ਨਾ ਹੀ ਐਨੀ ਕਦੇ ਕਿਸੇ ਤਰ੍ਹਾਂ ਸੀ ਮਨਾਉਂਦੇ ਵੇਖਿਆ ਤੋਂ ਬਹੁਤ ਸਾਡੇ ਲਈ ਮੈਂ ਕਹਿੰਦਾ ਬਹੁਤ ਸਾਰੇ ਲਈ ਮੁਬਾਰਕਾ ਦੀ ਗੱਲ ਆ ਅਸੀਂ ਬਹੁਤ ਖੁਸ਼ ਹਾਂ ਲੱਗਦਾ ਇਹ ਛੋਟਾ ਫਿਰਪਾਹੂ ਤੱਕ ਦੁਆਰਾ ਜਿਹੜਾ ਹੈਗਾ ਇਹ ਛੋਟਾ ਨੇ ਧੱਕੀ ਪਾਉਣੀ ਆ ਫਿਰ ਇਹ ਤਾਂ ਐ ਲਾ ਲਉ ਵੀ ਇਹ ਤਾਂ 100% ਫੇਮਸ ਹੀ ਆ ਇਹਨਾਂ ਤਾਂ ਕੋਸ਼ਿਸ਼ ਕਰਨ ਦੀ ਲੋੜ ਹੀ ਨਹੀਂ ਪੈਣੀ ਅਸੀਂ ਤਾਂ ਫੇਰ ਵੀ ਸ਼ੁਭ ਹੋਇਆ ਅਸੀਂ ਉਹ ਸਟਰਗਲ ਕਰਕੇ ਇੱਥੇ ਤੱਕ ਆਏ ਸੀਗੇ ਦੇਖਾ ਤੁਸੀਂ ਇਹ ਹਿਸਾਬ ਲਾ ਲਉ ਵੀ ਜਿਹੜੇ ਬੰਦੇ ਨੇ ਦੁਨੀਆ ਦੇਖਣ ਸਾਰੀ ਮਸ਼ਹੂਰ ਆ ਉਹਨਾਂ ਤੱਕ ਪਾਈਓ ਪਈਆ